ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਅਸੀਂ ਕੱਲ੍ਹ ਨੂੰ ਜਾ ਰਹੇ ਹਾਂ ਪਿੰਡ ਕਾਲੇ ਕੀ ਮੇਲੇ ਤੇ, ਤੇ ਥੰਮ ਲੈ ਕੇ ਜਾ ਰਹੇ ਹਾਂ ਤੇ ਉਹਦੀ ਅਸੀਂ ਤਿਆਰੀ ਕਰ ਰਹੇ ਹਾਂ। ਇਸ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਗੁਲਗੁਲੇ ਬਣਾਉਣੇ ਸਿਖਾਵਾਂਗੇ। ਨਾਲ ਨਾਲ ਅਸੀਂ ਤਿਆਰੀ ਕਰਾਂਗੇ ਮੇਲੇ ਤੇ ਜਾਣ ਦੀ ਤੇ ਨਾਲ ਨਾਲ ਤੁਹਾਨੂੰ ਗੁਲਗੁਲੇ ਬਣਾਉਣੇ ਸਿਖਾਵਾਂਗੇ। ਤੇ ਇੱਧਰ ਪ੍ਰਤੀਕ ਵੀ ਉੱਠਣ ਵਾਲਾ, ਸੁੱਤਾ ਪਿਆ ਬਹੁਤ ਟਾਈਮ ਦਾ। ਇਹਨੂੰ ਵੀ ਗੁਲਗੁਲੇ ਬਹੁਤ ਪਸੰਦ ਨੇ। ਤਾਂ ਆਪਾਂ ਸਟਾਰਟ ਕਰਦੇ ਹਾਂ ਗੁਲਗੁਲੇ ਬਣਾਉਣੇ। ਮੈਂ ਨਹੀਂ ਸਟਾਰਟ ਕਰਨੇ, ਮਤਲਬ ਸਟਾਰਟ ਤਾਂ ਆਲਰੇਡੀ ਹੋਏ ਹੋਏ ਨੇ, ਤੁਹਾਨੂੰ ਦਿਖਾਉਣੇ ਆ ਕਿਵੇਂ ਬਣਦੇ ਨੇ।
ਹਾਂਜੀ, ਗੁਲਗੁਲੇ ਬਣਾਉਣ ਦੀ ਤਿਆਰੀ ਹੋ ਚੁੱਕੀ ਹੈ ਸ਼ੁਰੂ। ਗੁਲਗੁਲੇ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਗੁੜ ਨੂੰ ਤੋਲ ਲਿਆ ਸੀ, ਤੋਲ ਕੇ ਉਹਨੂੰ ਭੰਨ ਲਿਆ ਸੀ ਤੇ ਭੰਨਣ ਤੋਂ ਬਾਅਦ ਹੁਣ ਅਸੀਂ ਇਹਨੂੰ ਭਿਉਵਾਂਗੇ। ਭਿਉਂ ਕੇ ਫਿਰ ਅਸੀਂ ਆਟਾ ਗੁੰਨਾਂਗੇ ਤੇ ਆਟਾ ਗੁੰਨ ਕੇ ਫਿਰ ਬਣਾਵਾਂਗੇ ਗੁਲਗੁਲੇ। ਲਓ ਜੀ, ਹੁਣ ਆਪਾਂ ਗੁੜ ਭਿਉਂ ਰਹੇ ਹਾਂ। ਗੁੜ ਅਸੀਂ ਪਹਿਲਾਂ ਕੁੱਟ ਲਿਆ ਸੀ, ਕੁੱਟਣ ਕਰਕੇ ਨਾ ਸੌਫਟ ਹੋ ਗਿਆ ਵਧੀਆ ਤੇ ਹੁਣ ਇਹ ਜਲਦੀ ਭਿੱਜ ਜੂਗਾ ਤੇ ਆਟਾ ਗੁੰਨਣ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਣੀ। ਇਹਦੀਆਂ ਜਿਹੜੀਆਂ ਸਾਰੀਆਂ ਡਲੀਆਂ ਨੇ, ਇਹਨਾਂ ਨੂੰ ਆਪਾਂ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੁਣ ਲਾਂਗੇ। ਪੁਣ ਕੇ ਫੇਰ ਆਟੇ 'ਚ ਪਾਵਾਂਗੇ। ਪਾਣੀ ਜਿਹੜਾ ਹੈਗਾ ਉਹ ਪਹਿਲਾਂ ਘੱਟ ਹੀ ਲੈਣਾ, ਕਿਉਂਕਿ ਜਿਹੜਾ ਫੋਕਾ ਪਾਣੀ ਉਹ ਆਪਾਂ ਬਾਅਦ 'ਚ ਪਾ ਸਕਦੇ ਹਾਂ, ਤਾਂ ਕਿ ਸਾਰਾ ਜਿਹੜਾ ਹੈਗਾ ਗਾ ਗੁੜ ਇਹ ਆਟੇ 'ਚ ਪੈ ਜਾਵੇ। ਤਾਂ ਕਰਕੇ ਅਸੀਂ ਪਹਿਲਾਂ ਪਾਣੀ ਘੱਟ ਹੀ ਲਵਾਂਗੇ।
ਹਾਂਜੀ, ਗੁਲਗੁਲੇ ਬਣਾਉਣ ਦੇ ਲਈ ਜਿਹੜੀ ਰੈਸਪੀ ਤਿਆਰ ਹੋ ਰਹੀ ਆ, ਉਹਦੇ ਵਿੱਚ ਜਿਹੜਾ ਗੁੜ ਲਿੱਤਾ ਗਿਆ ਉਹ 1 ਕਿਲੋ ਲਿੱਤਾ ਗਿਆ ਤੇ ਜਿਹੜਾ ਆਟਾ ਹੈ ਉਹ 1.5 ਕਿਲੋ ਲਿੱਤਾ ਗਿਆ। ਲਓ ਜੀ, ਗੁੜ ਨੂੰ ਚੰਗੀ ਤਰ੍ਹਾਂ ਭਿਉਂ ਦਿੱਤਾ ਗਿਆ ਤੇ ਹੁਣ ਇਹ ਛਾਨਣੀ ਦੇ ਨਾਲ ਪੁਣ ਲਿਆ ਜਾਏਗਾ। ਪੁਣ ਕੇ ਫਿਰ ਇਸ ਤੋਂ ਬਾਅਦ ਜਿਹੜਾ ਮਟੀਰੀਅਲ ਹੋਏਗਾ ਉਹ ਆਟੇ ਦੇ ਵਿੱਚ ਪਾ ਕੇ ਆਟੇ ਨੂੰ ਗੁੰਨਿਆ ਜਾਏਗਾ। ਲਓ ਜੀ, ਜਿਹੜਾ ਸਾਰਾ ਲਿਕੁਇਡ ਸੀ ਉਹ ਆਟੇ ਦੇ ਵਿੱਚ ਪਾ ਲਿੱਤਾ ਗਿਆ ਤੇ ਹੁਣ ਇਹਨੂੰ ਗੁੰਨਿਆ ਜਾਏਗਾ। ਸਾਡੇ ਮੰਮੀ ਆਟਾ ਗੁੰਨ ਰਹੇ ਨੇ।
ਹਾਂਜੀ, ਗੁਲਗੁਲੇ ਬਣਾਉਣੇ ਨੇ ਆਪਾਂ ਚੁੱਲ੍ਹੇ ਤੇ, ਇਸ ਲਈ ਚੁੱਲ੍ਹੇ ਤੇ ਅੱਗ ਦੀ ਤਿਆਰੀ ਕਰ ਚੁੱਕੇ ਹਾਂ। ਬਾਲਣ ਆਪਾਂ ਲਾਤਾ ਤੇ ਚੁੱਲ੍ਹੇ ਨੂੰ ਪੋਚਾ ਵੀ ਹੁਣੇ ਹੁਣੇ ਦਿੱਤਾ। ਤੇਲ ਪਾਤਾ ਕੜਾਹੀ ਦੇ ਵਿੱਚ ਤੇ ਹੁਣ ਅਸੀਂ ਇਹਨੂੰ ਇੱਧਰ ਚੁੱਲ੍ਹੇ ਤੇ ਰੱਖ ਰਹੇ ਹਾਂ ਬਸ।
ਆਟਾ ਇੱਧਰ ਕਰੋ ਜੀ।
ਜੇਠੇ ਤਾਂ ਨਹੀਂ ਹੈਗੇ?
ਜੇਠੇ ਆਪਾਂ ਦੋਹੇ ਆ ਜੀ।
ਜਾਂ ਪਾ ਦੇ।
ਤਿੰਨੇ ਆ ਜੀ, ਚਾਰੇ ਆ ਜੀ।
ਹਾਂ, ਬਸ ਫਿਰ ਤੇਲ ਮੱਚਦਾ ਨਹੀਂ। ਆ ਦੇਖੋ, ਗੁਲਗੁਲਿਆਂ ਦੇ ਲਈ ਨਾ ਇਹੋ ਜਿਹਾ ਚਾਹੀਦਾ ਆਪਾਂ ਨੂੰ ਆਟਾ, ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਸੰਘਣਾ ਜਿਹਾ ਵੀ ਨਹੀਂ ਹੋਣਾ ਚਾਹੀਦਾ। ਜੇ ਮਾੜਾ ਚੁੱਲ੍ਹਾ ਐ ਨੂੰ ਹੁੰਦਾ ਹਨਾ, ਫਿਰ ਦੋ ਜਾਣੀਆਂ ਕਰੀ ਜਾਂਦੀਆਂ ਨੇ।
ਬੋਟਿੰਗ ਕਰਨ ਗਈ ਸੀ। ਮੈਨੂੰ ਲੱਗਦਾ ਦੀਦੀ ਨਾਲੋਂ ਨਾ ਥੋੜਾ ਜਿਹਾ।
ਲਓ ਜੀ, ਗੁਲਗੁਲੇ ਬਣਾਉਣ ਦਾ ਕੰਮ ਚੱਲ ਰਿਹਾ ਜ਼ੋਰਾਂ ਤੇ। ਥੋੜਾ ਜਿਹਾ ਆਟਾ ਰਹਿ ਚੁੱਕਿਆ। ਇਹ ਆਟਾ ਸਾਡੇ ਗੁਆਂਢੀਆਂ ਦਾ ਸੀ, ਉਹਨਾਂ ਦੇ ਗੁਲਗੁਲੇ ਬਣੇ ਨੇ ਸਾਰੇ। ਇਹ ਆ ਬਣ ਚੁੱਕੇ ਨੇ, ਬਾਲਟੀ ਚ ਪਾ ਲਏ ਨੇ ਕਾਫੀਆ ਨੇ। ਕਾਫੀਆ, ਹੈਲੋ ਕਰੀ।
ਹੈਲੋ।
ਹੈਲੋ।
ਸਾਨੀਆ ਕਿੱਥੇ ਆ?
ਸਾਨੀਆ ਗਈ ਆਪਦੇ ਨਾਨਕੇ।
ਪਤਾ ਹੀ ਨਹੀਂ ਤੈਨੂੰ? ਚੱਲ ਕੋਈ ਨਹੀਂ।
ਵੀਡੀਓ ਬਣਾਈ, ਹੱਥ ਤਾਂ ਐ ਲਈ ਬੈਠੇ ਦੇਖੀ।
ਇਹ ਪਤਾ ਨਹੀਂ ਤਾਂ ਉੱਤੋਂ ਆਟਾ ਦੀ
ਤੇ ਮੇਰੀ ਡਿਊਟੀ ਲੱਗੀ ਹੋਈ ਆ ਅੱਗ ਮਚਾਉਣ ਦੀ, ਅੱਗ ਬੁਝਣ ਨਾ ਦੇਣ ਦੀ।
ਲੱਗੀ ਹੋਈ ਆ, ਗੁਲਗੁਲੇ ਨਾ ਕੋਈ ਚੱਕ ਕੇ ਖਾ ਲਵੇ।
ਅੱਛਾ।
ਤੇ ਬੈਠੇ ਦੀਦੀ।
ਠੀਕ ਹੈ।
ਇਹ ਕੱਲ ਨੂੰ ਖਾਣੇ ਨੇ।
ਤੇ ਬੇਹੇ ਖਾਣੇ ਕਰ।
ਸਾਨੀਆ ਕੇ ਰਹਿ ਗਿਆ ਲਾਸਟ ਪੂਰ, ਤੇ ਉਹ ਅਸੀਂ ਬਸ ਪਾ ਰਹੇ ਹਾਂ ਜਸਟ, ਤੇ ਆਪਣਾ ਆਟਾ ਵੀ ਰੈਡੀ ਆ ਉਧਰ।
ਇਹਦੇ ਵਿੱਚ ਹੈ।
ਇਹਨੂੰ ਕੰਪਲੀਟ ਕਰਨ ਤੋਂ ਬਾਅਦ ਉਹ ਸ਼ੁਰੂ ਕਰ ਲਾਂਗੇ। ਖਾਣ ਨੂੰ ਤਾਂ ਬਹੁਤ ਜੀ ਕਰਦਾ, ਪਰ ਇਹ ਸਵੇਰੇ ਖਾਣੇ ਨੇ, ਉਹ ਵੀ ਮੱਥਾ ਟੇਕਣ ਤੋਂ ਬਾਅਦ। ਸੋ ਮੱਥਾ ਟੇਕਣ ਤੋਂ ਬਾਅਦ ਹੀ ਖਾਵਾਂਗੇ। ਦੇਖਣ 'ਚ ਤਾਂ ਲੱਗ ਰਿਹਾ ਵੀ ਬਹੁਤ ਸੌਫਟ ਵੀ ਬਣੇ ਨੇ ਤੇ ਟੇਸਟੀ ਵੀ ਹੋਣਗੇ, ਪਰ ਅਸੀਂ ਕੱਲ ਦੁਪਹਿਰ ਤੱਕ ਹੀ ਖਾਵਾਂਗੇ ਇਹਨਾਂ ਨੂੰ।
ਲਓ ਜੀ, ਆ ਸਾਨੀਆ ਕੇ ਗੁਲਗੁਲੇ ਬਣ ਚੁੱਕੇ ਨੇ, ਬਾਲਟੀ ਭਰ ਗਈ ਹੈ ਪੂਰੀ, ਤੇ ਮੈਂ ਇਹਨਾਂ ਦੇ ਘਰੇ ਰੱਖਣ ਜਾਂਦਾ। ਲਓ ਜੀ, ਰੱਖ ਦਿੱਤੇ ਗਏ ਨੇ ਇੱਥੇ। ਅੱਜ ਇਹਨਾਂ ਨੂੰ ਕੋਈ ਨਹੀਂ ਖਾਏਗਾ, ਕੱਲ ਤੱਕ ਇਹ ਐਵੇਂ ਹੀ ਰਹਿਣਗੇ ਸਵੇਰ ਤੱਕ। ਫਿਰ ਜਦੋਂ ਉੱਥੇ ਮੱਥਾ ਟੇਕ ਕੇ, ਇਹਨਾਂ ਦਾ ਮੱਥਾ ਟੇਕਿਆ ਗਿਆ ਜਦੋਂ, ਫਿਰ ਇਹ ਖਾਧੇ ਜਾਣਗੇ ਕੱਲ ਨੂੰ ਦੁਪਹਿਰ ਤੱਕ। ਇਹਨਾਂ ਦੇ ਸਾਰੇ ਬਣ ਚੁੱਕੇ ਨੇ ਜਿਹੜੇ ਗੁਲਗੁਲੇ ਸੀ, ਹੁਣ ਸਾਡੇ ਬਣਨ ਲਈ ਤਿਆਰ ਨੇ। ਇੱਧਰ ਪ੍ਰਤੀਕ ਨੇ ਬੱਟਾ ਜਿਹਾ ਚੱਕਿਆ ਹੋਇਆ ਤੇ ਇਹਨਾਂ ਨੂੰ ਭੰਨੀ ਜਾਂਦਾ ਰੋੜਿਆਂ ਜਿਹੀਆਂ ਨੂੰ। ਕਿਉਂ ਭੰਨ ਰਿਹਾ ਇਹ?
ਇਹ ਭੰਨ ਕੇ ਉਹਦੇ ਨਾਲ ਦੇ ਬਣਾਉਣੇ ਆ ਜਿਹੜੇ ਉਹ ਪਏ ਆ।
ਕਿਉਂ?
ਉਹ ਬਣਾਉਣੇ ਆ।
ਕਿਉਂ ਬਣਾਉਣੇ ਨੇ ਉਹ? ਉਹਦਾ ਨਾਲ ਕੀ ਕਰਨਾ ਤੈਂ?
ਉਹ ਫਿਰ ਉੱਥੇ ਬੈਠ ਕੇ ਆਈ ਖਾਣੀ ਆ।
ਇਹ ਖਾਏਗਾ ਹੁਣ ਤੂੰ? ਤੇ ਇੱਧਰ ਕਾਫੀਆ ਬੈਠੀ ਆ, ਜੰਨਤ ਨੂੰ ਖਿਡਾਈ ਜਾਂਦੀ ਆ, ਤੇ ਇੱਧਰ ਇਹ ਬੈਠਾ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰੀ ਜਾਂਦਾ। ਚਲੋ ਫਿਲਹਾਲ ਇਹਨਾਂ ਨੂੰ ਖੇਡਣ ਦਿੰਦੇ ਆ ਤੇ ਆਪਾਂ ਅੰਦਰ ਚੱਲਦੇ ਆ।
ਤੁਹਾਨੂੰ ਪਤਾ ਵੀ ਜਿਹੜੇ ਗੁਲਗੁਲੇ ਨੇ ਉਹ ਪਹਿਲਾਂ ਵਿਆਹਾਂ ਦੇ ਵਿੱਚ, ਵਿਆਹ ਤੋਂ ਪਹਿਲਾਂ ਮਤਲਬ ਫੇਰੇ ਜਾਂਦੇ ਹੁੰਦੇ ਸੀ ਗੁਆਂਢ ਦੇ, ਆਂਢ ਗੁਆਂਢ ਦੇ ਵਿੱਚ, ਪਿੰਡ ਦੇ ਵਿੱਚ ਫੇਰੇ ਜਾਂਦੇ ਸੀ। ਕਈ ਜਗ੍ਹਾ ਤੇ ਹੁਣ ਵੀ ਇਹ ਹੈਗਾ ਗਾ ਰਿਵਾਜ ਤੇ, ਪਰ ਸਾਡੇ ਇੱਥੇ ਨਹੀਂ ਹੈਗਾ, ਧੌਲੇ 'ਚ ਨਹੀਂ ਹੈਗਾ। ਤੁਸੀਂ ਦੱਸੋ ਵੀ ਤੁਹਾਡੇ ਪਿੰਡ 'ਚ ਹੈਗਾ ਕਿ ਹੈ ਨਹੀਂ ਗਾ?
ਲਓ ਜੀ, ਇੰਨਾ ਆਟਾ ਹਜੇ ਪਿਆ ਤੇ ਟਾਈਮ ਲੱਗ ਹੀ ਜਾਣਾ। ਫਿਲਹਾਲ ਮੈਂ ਜਾਣਾ ਬਾਜ਼ਾਰ ਦੇ ਵਿੱਚ ਮੈਡੀਕਲ ਸਟੋਰ ਤੇ, ਕਿਉਂਕਿ ਸਾਡੇ ਡੌਗੀ ਨੂੰ 2-3 ਦਿਨ ਤੋਂ ਉਹ ਬੱਤ ਜੇ ਆ ਰਹੇ ਨੇ, ਖਾਂਸੀ ਜਿਹੀ ਹੋਈ ਪਈ ਆ, ਮਤਲਬ ਪਤਾ ਨਹੀਂ ਕਿਵੇਂ ਜੇ ਬੱਤ ਜੇ ਲਈ ਜਾਂਦਾ ਰਹਿੰਦਾ ਸਾਰਾ ਦਿਨ, ਤੇ ਉਹਦੇ ਵਾਸਤੇ ਦਵਾਈ ਲੈ ਕੇ ਆਉਂਦੇ ਆ।
ਖਾਂਸੀ ਹੋਈ ਵੀ ਆ।
ਦੋ ਤਿੰਨ ਚੀਜ਼ਾਂ ਟਰਾਈ ਕਰਕੇ ਦੇਖ ਲਈਆਂ, ਪਰ ਉਹਦੇ ਨਾਲ ਹਟਿਆ ਨਹੀਂ ਉਹ।
ਪ੍ਰਤੀਕ, ਕਾਫੀਆ ਕਿੱਥੇ ਆ?
ਸੋ ਉਹ ਲੈ ਕੇ ਆਉਣਾ, ਉਦੋਂ ਤੱਕ ਸਾਰੇ ਗੁਲਗੁਲਿਆਂ ਦਾ ਕੰਮ ਹੋ ਜਾਣਾ। ਤੋ ਬਾਕੀ ਆ ਕੇ ਤੁਹਾਨੂੰ ਦਿਖਾਉਂਦੇ। ਆਹ ਦੇਖੋ, ਐਵੇਂ ਕਰ ਰਿਹਾ ਡੌਗੀ ਸਾਡਾ, ਬਸ ਐਵੇਂ ਬੱਤ ਜੇ ਲਈ ਜਾਂਦਾ 2-3 ਦਿਨ ਦਾ। ਤੋ ਫਿਲਹਾਲ ਇਹਦੇ ਵਾਸਤੇ ਦਵਾਈ ਲੈ ਆਂਦੀ, ਇਹ ਇੱਕ ਇੱਕ ਗੋਲੀ ਦੇਣੀ ਆ ਸਵੇਰੇ ਸ਼ਾਮ। ਪਤਾ ਨਹੀਂ ਲਊਗਾ, ਪਤਾ ਨਹੀਂ ਨਾ। ਚਲੋ ਹੋਪਫੁਲੀ ਲੈ ਲਵੇ ਤਾਂ ਠੀਕ ਹੋ ਜਾਊਗਾ।
ਹਾਂਜੀ, ਗੁਲਗੁਲੇ ਬਣ ਚੁੱਕੇ ਆ, ਬਸ ਇੱਕ ਪੂਰਾ ਪਾ ਰਹੇ ਆ ਦੀਦੀ ਤੇ ਇੱਕ ਰਹਿ ਗਿਆ। ਤੇ ਬਸ ਹੁਣ ਆਹ ਕੰਮ ਸਾਰਾ ਨਿਬੇੜ ਕੇ ਫਿਰ ਅਸੀਂ ਕਰਾਂਗੇ ਮੇਲੇ ਤੇ ਜਾਣ ਦੀ ਤਿਆਰੀ। ਕੱਲ ਨੂੰ ਜਾਵਾਂਗੇ ਮੇਲੇ ਤੇ। ਤੇ ਬਲੌਗ ਦਾ ਅਸੀਂ ਕਰਦੇ ਹਾਂ ਇੱਥੇ ਐਂਡ। ਕੱਲ ਵਾਲਾ ਬਲੌਗ ਨਹੀਂ ਆਏਗਾ। Take care, bye bye.